ਆਟੋਮੈਟਿਕ ਟੈਸਟ ਡਰਾਈਵਿੰਗ ਸੈਂਟਰ ਨੂੰ ਦੁਸਾਂਜ ਖੁਰਦੀ ਪੰਚਾਇਤ ਨੇ ਕਿਰਾਇਆ ਨਾ ਦੇਣ ਕਾਰਨ ਲੱਗਿਆ ਜਿੰਦਾ ਅਜੇ ਸਿੰਘ ਨਾਗੀ ਦੁਆਬਾ ਨਿਊਜ਼ 24 ਸ਼ਾਨ ਫਿਲੌਰ ਫਿਲੌਰ ਗੋਰਾਇਆ ਵਿਚਕਾਰ ਆਟੋਮੈਟਿਕ ਟੈਸਟ ਡਰਾਈਵਿੰਗ ਸੈਂਟਰ ਨੂੰ ਦੁਸਾਂਜ ਖੁਰਦੀ ਪੰਚਾਇਤ ਨੇ ਆਟੋਮੈਟਿਕ ਟੈਸਟ ਡਰਾਈਵਿੰਗ ਸੈਂਟਰ ਵੱਲੋਂ ਕਿਰਾਇਆ ਨਾ ਦੇਣੇ ਤੇ ਮੌਜੂਦ ਪੰਚਾਇਤ ਨੇ ਲਗਾਇਆ ਜਿੰਦਾ ਇਸ ਸਬੰਧੀ ਚਰਨਜੀਤ ਸਿੰਘ ਨੇ ਜਾਣਕਾਰੀ ਪੱਤਰਕਾਰਾਂ ਨੂੰ ਦੱਸਿਆ ਕਿ 3-4 ਸਾਲ ਤੋਂ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਵੱਲੋਂ ਕਿਰਾਇਆ ਨਹੀਂ ਦਿੱਤਾ ਗਿਆ ਲਗਭਗ 6 ਲੱਖ ਰੁਪਏ ਬਣਦਾ ਹੈ ਵਾਰ-ਵਾਰ ਕਹਿਣੇ ਵੀ ਕਿਰਾਇਆ ਨਹੀਂ ਦਿੱਤਾ ਤੇ ਪਿੰਡ ਦੇ ਨੌਜਵਾਨਾਂ ਨੇ ਜਿਮ ਬਣਾਉਣਾ ਹੈ ਤੇ ਪਿੰਡ ਦੇ ਵਿਕਾਸ ਕਾਰਜ ਲਈ ਪੈਸੇ ਵਰਤੇ ਜਾਂਦੇ ਹਨ ਅਕਿ ਸਾਨੂੰ ਨਾ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਨੂੰ ਦੁਸਾਂਝ ਖੁਰਦ ਨੂੰ ਜਿੰਦਾ ਲਗਾਉਣਾ ਪਿਆ ਤੇ ਟਰਾਈ ਦੇਣ ਆਏ ਤੇ ਸਟਾਫ ਨੂੰ ਡੇਢ ਘੰਟਾ ਬਾਹਰ ਖੜਨਾ ਪਿਆ ਮੌਕੇ ਤੇ ਰੁੜਕਾ ਕਲਾਂ ਦੇ ਬੀਬੀ ਉਹ ਰਾਮਪਾਲ ਸਿੰਘ ਰਾਣਾ ਤਹਿਸੀਲਦਾਰ ਫਿਲੌਰ ਮੌਕੇ ਤੇ ਚੇਤੇ ਪੰਚਾਇਤ ਨੂੰ ਪਰੋਸਾ ਦਿਵਾਇਆ ਕਿ ਉਹ ਲਿਖ ਕੇ ਦੇਣ ਵੀ ਦਿਨਾਂ ਤੱਕ ਪੇਮੈਂਟ ਕਰਵਾ ਦਿੱਤੀ ਜਾਵੇਗੀ ਇਸ ਸਬੰਧੀ ਸਬੰਧਤ ਵਿਭਾਗ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਕਰਮਚਾਰੀਆਂ ਨੇ ਸਾਡਾ ਜਿੰਦਾ ਬਾਹਰ ਲੱਗਾ ਹੋਇਆ ਸੀ ਤੇ ਕਿਰਾਇਆ ਨਾ ਦੇਣ ਕਰਕੇ ਪੰਚਾਇਤ ਦਸਾਂਝ ਖੁਰਦਲੇ ਅੰਦਰ ਗੇਟ ਨੂੰ ਜਿੰਦਾ ਲਗਾਇਆ ਸੀ ਤੇ ਬੀਬੀਓ ਰਾਮਪਾਲ ਸਿੰਘ ਰੁੜਕਾ ਕਲਾ ਤਹਿਸੀਲਦਾਰ ਨਾਇਬ ਫਿਲੌਰ ਨੇ ਪੰਚਾਇਤ ਨੂੰ ਪਰੋਸਾ ਦਿਵਾਇਆ ਕਿ ਜਲਦ ਹੀ ਪੇਮੈਂਟ ਦਿੱਤੀ ਜਾਵੇਗੀ ਤੇ ਫਿਰ ਪੰਚਾਇਤ ਨੇ ਜਿੰਦਾ ਖੋਲਿਆ ਤੇ ਆਟੋਮੈਟਿਕ ਟੈਸਟ ਡਰਾਈਵਿੰਗ ਸੈਂਟਰ ਕੰਮ ਸ਼ੁਰੂ ਹੋਇਆ ਹੈ ਇਸ ਮੌਕੇ ਬੀਬੀ ਹੰਸੋ ਸਰਪੰਚ ਚਰਨਜੀਤ ਸਿੰਘ ਪੰਚ ਕਰਮਜੀਤ ਕੌਰ ਪੰਚ ਤੇ ਪੰਚਾਇਤ ਮੈਂਬਰ ਆਦੇ ਹਾਜ਼ਰ ਸਨ ਐਲ ਇਹਦੇ ਵਿੱਚ ਜੋ ਮੈਨੂੰ ਸਵੇਰੇ ਨੋਟਿਸ ਆਇਆ ਵੀ ਇਸ ਤਰ੍ਹਾਂ ਕਰਕੇ ਪੰਚਾਇਤ ਦੀ ਪ੍ਰਾਪਰਟੀ ਕੋਈ ਲੀਜ਼ ਤੇ ਸ਼ਹਿਰ ਕੀ ਦਿੱਤੀ ਹੋਈ ਹੈ ਡਰਾਈਵਿੰਗ ਕਰ ਸਕਦੀ ਉਹਦੇ ਵਿੱਚ ਇਹਨਾਂ ਦਾ ਕੋਈ ਰੈਂਟ ਬਕਾਇਆ ਹੈ ਪਿਛਲੇ ਕੁਝ ਸਮੇਂ ਤੋਂ ਜਿੱਦੋਂ ਸਰਪੰਚ ਸਾਹਿਬ ਉਸ ਰੋਸ ਦੇ ਵਿੱਚ ਇਹ ਜਿਹੜਾ ਟਰੈਕ ਹੈ ਇਹ ਪੰਚਾਇਤ ਵੱਲੋਂ ਬੰਦ ਕਰ ਦਿੱਤਾ ਗਿਆ ਤੇ ਹੁਣ ਅਸੀਂ ਆ ਕੇ ਜਦੋਂ ਸਰਪੰਚ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ ਤੇ ਅਧਿਕਾਰੀਆਂ ਨਾਲ ਜਿਹੜੇ ਆਰਟੀਓ ਨੂੰ ਡੀਲ ਕਰਦੇ ਨੇ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਵੀ ਹਾਂ ਬਕਾਇਆ ਹੈਗਾ ਫਿਰ ਸਰਪੰਚ ਸਾਹਿਬ ਨੇ ਮੰਗ ਕੀਤੀ ਹੈ ਵੀ ਸਾਡਾ ਜਿਹੜਾ ਹੁਣ ਤੱਕ ਦਾ ਜਿੰਨਾ ਵੀ ਇਹਦਾ ਰੈਂਟ ਦਾ ਬਕਾਇਆ ਰਹਿੰਦਾ ਹੈ ਇਹ ਉਹ ਰਿਲੀਜ਼ ਕਰ ਦਿੱਤਾ ਜਾਵੇ ਤੇ ਟਾਈਮਲੀ ਜਿਹੜਾ ਹੈਗਾ ਸਾਲ ਦੇ ਸਾਲ ਜਿਹੜਾ ਇਹਦਾ ਕਿਰਾਇਆ ਹੈਗਾ ਪੰਚਾਇਤ ਦੇ ਖਾਤੇ ਵਿੱਚ ਆ ਜਾਣਾ ਚਾਹੀਦਾ ਇਹਨਾਂ ਨੇ ਇਹ ਮੰਗ ਕੀਤੀ ਹੈ ਮੈਂ ਉੱਚ ਅਧਿਕਾਰੀਆਂ ਨਾਲ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੇ ਮਤਲਬ 15 ਦਿਨ ਦਾ ਟਾਈਮ ਮੰਗਿਆ ਹੈਗਾ ਜਿਸ ਦਿਨ ਇਹ ਸਾਨੂੰ ਐਪਲੀਕੇਸ਼ਨ ਪਲੱਸ ਲੀਜ਼ ਡੀਡ ਦੀ ਕਾਪੀ ਇਹ ਦੋਨੋਂ ਸਾਨੂੰ ਪ੍ਰੋਵਾਈਡ ਜਿਸ ਦਿਨ ਕਰ ਦੇਣਗੇ ਉਸ ਤੋਂ 15 ਦਿਨ ਦੇ ਅੰਦਰ ਅੰਦਰ ਜਿਹੜੀ ਪੇਮੈਂਟ ਹੈ ਪੰਚਾਇਤ ਨੂੰ ਜਿਹੜੀ ਹੈ ਜਾਰੀ ਹੋ ਗਈ ਹੈ ਤੇ ਇਹਨਾਂ ਨੇ ਸਾਡੇ ਇਸ ਗੱਲ ਨੂੰ ਮੰਨਦੇ ਹੋਏ ਜਿਹੜਾ ਇਹ ਬੰਦ ਕੀਤਾ ਸੀਗਾ ਲੌਕ ਖੋਲ ਦਿੱਤਾ ਤੇ ਆਮ ਦਿਨਾਂ ਵਾਂਗ ਜਿਵੇਂ ਕੰਮ ਚੱਲਦਾ ਹੈ ਤੇ ਕੰਮ ਸ਼ੁਰੂ ਹੋ ਚੁੱਕਿਆ ਬਾਕੀ ਅਸੀਂ ਇਸ ਮਸਲੇ ਦੇ ਵਿੱਚ ਯਕੀਨ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਆਪਣੀ ਜਿਹੜੀ ਦਰਖਾਸਤ ਹੈ ਉਹ ਸਾਨੂੰ ਦੇ ਦੇ ਕੇ ਤੇ ਅਸੀਂ ਦੀ ਅਗਲੀ ਕਾਰਵਾਈ ਕਰਕੇ ਪੇਮੈਂਟ ਜਿਹੜੀ ਹੈ ਪੰਚਾਇਤ ਨੂੰ ਬੀਤਵਾ ਸਕੀਏ ਸਤ ਪਬਲਿਕ ਡੇਢ ਘੰਟਾ ਤਕਰੀਬਨ ਹਰਾਸ ਹੋਈ ਹੈ ਜੀ ਇਹ ਇਹ ਕਾਰਵਾਈ ਜਾਇਜ਼ ਨਹੀਂ ਦੇਖੋ ਇਸ ਬਾਰੇ ਜਿਹੜਾ ਹੈਗਾ ਕੋਈ ਪ੍ਰੀ ਨੋਟਿਸ ਸਾਡੇ ਧਿਆਨ ਚ ਨਹੀਂ ਸੀਗਾ ਜੇ ਸਾਨੂੰ ਇਹ ਗੱਲ ਪਹਿਲਾਂ ਧਿਆਨ ਚ ਆ ਜਾਂਦੀ ਵੀ ਇਸ ਤਰ੍ਹਾਂ ਦਾ ਮੈਟਰ ਚੱਲ ਰਿਹਾ ਹੈ ਤਾਂ ਹੋ ਸਕਦਾ ਹੈ ਇਹੇ ਦੇ ਹਾਲਾਤ ਨਾ ਪੈਦਾ ਹੁੰਦੇ ਅਸੀਂ ਪਹਿਲਾਂ ਹੀ ਸਰਪੰਚ ਸਾਹਿਬ ਨਾਲ ਜੋ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਅਸੀਂ ਪਹਿਲਾਂ ਹੀ ਕਰ ਦਿੰਦੇ ਸੀ ਸਰਪੰਚਾਇਤ ਕਹਿੰਦੀ ਅਸੀਂ ਨੋਟਿਸ ਦਿੱਤੇ ਦੋ ਵਾਰੀ ਨੋਟਿਸ ਦੇ ਚੁੱਕੇ ਆ ਆਰਟੀਓ ਆਫਿਸ ਤੱਕ ਜਾ ਚੁੱਕੇ ਆ ਤੇ ਸੀਰੀਅਸ ਨਹੀਂ ਲੈਂਦੇ ਜੀ ਮੈਟਰ ਨੂੰ ਹੁਣ ਇਦਾਂ ਲੋਕ ਖੱਜਲ ਹੋਏ ਜੀ ਜਿਹੜੇ ਲੈਵਲ ਤੇ ਉੱਥੇ ਗੱਲਬਾਤ ਹੋਈ ਹੈ ਇਹਦੇ ਬਾਰੇ ਦੇਖੋ ਸਾਡੇ ਕੋਲ ਪਹਿਲਾਂ ਵੀ ਦੱਸਿਆ ਵੀ ਕੋਈ ਨੋਟਿਸ ਨਹੀਂ ਸੀਗਾ ਜੇ ਕਿਤੇ ਧਿਆਨ ਚ ਪਹਿਲਾਂ ਇਹ ਗੱਲ ਆ ਜਾਂਦੀ ਤਾਂ ਹੋ ਸਕਦਾ ਅਸੀਂ ਇਹਨਾਂ ਦੇ ਨਾਲ ਜਾ ਕੇ ਉੱਥੇ ਜੋ ਵੀ ਪ੍ਰੋਸੀਜਰ ਹੈਗਾ ਦੇਖੋ ਡਾਕੂਮੈਂਟਰੀ ਹੈਗਾ ਗਵਰਨਮੈਂਟ ਲੈਵਲ ਤੋਂ ਪੈਸੇ ਆਣੇ ਆ ਕਿਸੇ ਦੇ ਅਕਾਊਂਟ ਦੇ ਵਿੱਚੋਂ ਨਹੀਂ ਆਣੇ ਉਹਦਾ ਥੋੜਾ ਟਾਈਮ ਕੰਜ਼ੂਮਿੰਗ ਹੁੰਦਾ ਪਰ ਠੀਕ ਹੈ ਉਹਨਾਂ ਦੇ ਕਿਸੇ ਰਜੇਵੇਂ ਜਾਂ ਕੀ ਕਾਰਨ ਹੈ ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਵੀ ਕਿਸ ਕਾਰਨ ਇਹ ਟਾਈਮ ਲੱਗਿਆ ਬਟ ਮੈਂ ਇਨਸ਼ੋਰ ਕਰਦਾ ਵੀ ਜਿਹੜੇ ਆਰਟੀ ਸਰਬ ਨਹੀਂ ਐਸਜੀ ਸਰਬ ਨੂੰ ਮੈਂ ਗੱਲ ਕੀਤੀ ਹੈ ਉਹ ਕਹਿੰਦੇ ਅਸੀਂ ਟਾਈਮਲੀ ਇਹ ਅੱਗੇ ਤੋਂ ਜਿਹੜਾ ਤਾਂ ਪ੍ਰੋਸੀਜਰ ਹੈ ਸਟਾਰਟ ਕਰਕੇ ਇਹਨਾਂ ਦੀ ਪੇਮੈਂਟ ਅਸੀਂ ਇਅਰਲੀ ਰਿਲੀਜ਼ ਕਰਦੇ ਹਾਂ ਸਰ ਹੁਣ 15 ਦਿਨ ਤੱਕ ਹੋ ਜਾਊਗੀ ਰਿਲੀਜ਼ ਨਹੀਂ ਤਾਂ 15 ਦਿਨ ਬਾਅਦ ਦੁਬਾਰਾ ਪੰਚਾਇਤ ਕਰੀ ਅਸੀਂ ਲੌਕ ਲਗਾ ਦੂਗਾ ਇੱਕੋ ਗੱਲ ਇਸ ਤਰ੍ਹਾਂ ਇਹਨਾਂ ਨਾਲ ਗੱਲ ਹੋਈ ਹੈ ਇਹਨਾਂ ਨੇ ਦੋ ਡਾਕੂਮੈਂਟਸ ਸਾਨੂੰ ਦੇਣੇ ਨੇ ਇੱਕ ਤਾਂ ਉਹਨਾਂ ਦਾ ਰਿਟਨ ਦੇ ਵਿੱਚ ਵੀ ਇਹਨਾਂ ਦਾ ਕੀ ਪੈਰੈਂਟਾ ਕਰਦੂ ਇਹ ਨਾ ਹੋਵੇ ਨਾ ਇਹ ਕੈਂਡ 'ਚ ਸਾਡੇ ਐਨੇ ਪੈਸੇ ਨਹੀਂ ਐਨੇ ਸੀ ਅਸੀਂ ਆਪਣੇ ਕਾਉਂਸਲਰ ਟੈਲੀ ਕਰਾ ਲਾਂਗੇ ਫਿਰ ਜਿਹੜੀ ਲੀਜ਼ ਹੈ ਇਹਨਾਂ ਦੀ ਜਿਹਦੇ 'ਚ ਲਿਖਿਆ ਹੋਇਆ ਵੀ ਕਿੰਨੇ ਟਾਈਮ ਦੀ ਲੀਜ਼ ਹੈ ਕਦ ਇਨਾਂ ਦੀ ਐਪਲੀਕੇਸ਼ਨ ਰਸੀਟ ਹੋਣ ਤੋਂ 15 ਦਿਨ। ਥੈਂਕ ਯੂ ਸਰ। ਅ ਬਰਦਰ ਜੀ ਦਾ ਸਾਨੇਪੁਰ ਦੇ ਵਿੱਚ ਇੱਕ ਟਰੈਕ ਬਣਿਆ ਹੋਇਆ ਲਾਇਸੈਂਸ ਵਾਲਾ। ਅੱਜ ਪਤਾ ਲੱਗਾ ਕਿ ਪੰਚਾਇਤ ਦੇ ਜਿਹੜੇ ਮੈਂਬਰ ਹੈਗੇ ਆ ਉਹਨਾਂ ਨੇ ਉਹਨੂੰ ਤਾਲਾ ਲਾ ਦਿੱਤਾ ਹੈਗਾ। ਲੋਕ ਖਜਲ ਖਵਾਰ ਹੋਏ ਕੀ ਸਾਰਾ ਮਾਮਲਾ ਹੈਗਾ ਕਿਉਂ ਤੁਸੀਂ ਤਾਲਾ ਲਗਾਇਆ ਭਜੀ? ਸਾਰੇ ਤਾਲਾ ਤਾਂ ਲਗਾਇਆ ਗਿਆ ਜੀ ਇਹ ਸਾਡੇ ਪਿੰਡ ਦੀ ਜ਼ਮੀਨ ਚੋਂਦਾ ਯਾਰ ਜੀ ਇਹ ਸਾਡੇ ਪਿੰਡ ਦੀ ਜ਼ਮੀਨ ਹੈ ਜੀ ਜੀ ਇਹ ਆਪਾਂ ਜੀ ਇਹਨਾਂ ਨੂੰ ਲਾਇਸੈਂਸ ਡਰਾਈਵ ਜਿਹੜਾ ਹੈਗਾ ਬਣਿਆ ਸਕੂਲ ਇਹਨਾਂ ਨੂੰ ਖਾਲੇ ਤੇ ਦਿੱਤੀ ਹੋਈ ਆ ਜੀ ਇਹਦਾ ਕੀ ਸਾਰਾ ਮਤਲਬ ਆਪਾਂ ਨੂੰ ਸਾਲ ਬਾਦ ਰੈਂਟ ਆਉਣਾ ਆ ਜੀ ਤੇ ਉਹ ਸਾਰਾ ਤਕਰੀਬਨ 3.5 4 ਸਾਲ ਤੋਂ ਸਾਨੂੰ ਰੈਂਟ ਨਹੀਂ ਆਇਆ ਹੈਗਾ ਓਕੇ ਤੇ ਪੰਚਾਇਤ ਵੱਲੋਂ ਇਹਨਾਂ ਨੂੰ ਅੱਜ ਤੋਂ 9 ਮਹੀਨੇ ਪਹਿਲਾਂ ਨੋਟਿਸ ਵੀ ਜਾਰੀ ਕੀਤੇ ਗਏ ਜੀ 9 ਮਹੀਨੇ ਨੋਟਿਸ ਪਹਿਲਾਂ ਭੇਜਿਆ ਸੀਗਾ ਪੂਰੀ ਪੰਚਾਇਤ ਵੀਡੀਓ ਸਾਹਿਬ ਸੈਂਟਰ ਸਾਹਿਬ ਦਾ ਅਜੇ ਤੱਕ ਮਤਾ ਪਾਟੇ ਜੀ ਇਹਨਾਂ ਨੂੰ ਸਰ ਪਹਿਲਾਂ ਆਪਾਂ ਨੋਟਿਸ ਭੇਜਿਆ ਨੌ ਮਹੀਨੇ ਪਹਿਲਾਂ ਜੀ ਫਿਰ 6 ਮਹੀਨੇ ਪਹਿਲਾਂ ਦੁਬਾਰਾ ਭੇਜਿਆ ਗਿਆ ਅਜੋ 3 ਮਹੀਨੇ ਪਹਿਲਾਂ ਸਰ ਫੇਰ ਨੋਟਿਸ ਭੇਜਿਆ ਗਿਆ ਜੀ ਇਹਦਾ ਹੁਣ ਤਾਂ ਕੋਈ ਸਾਨੂੰ ਰਿਪਲਾਈ ਨਹੀਂ ਆਇਆ ਹੈਗਾ ਓਕੇ ਸਾਡੀ ਸਾਰੇ ਆਪਾਂ ਪਿੰਡ ਦੀ ਵਿਕਾਸ ਲਈ ਜ਼ਮੀਨ ਹਾਲੇ ਤੇ ਵਿਕੀ ਆ ਜੀ ਇਹ ਆਪਾਂ ਠੇਕੇ ਤੇ ਵਿਕੀ ਆ ਤਾਂ ਕਿ ਸਾਨੂੰ ਇਥੋਂ ਪਿੰਡ ਨੂੰ ਰੈਂਟ ਆਊਗਾ ਤਾਂ ਆਪਾਂ ਜੋ ਪਿੰਡ ਦੀ ਡਿਵੈਲਪਮੈਂਟ ਆ ਜਾਂ ਪਿੰਡ ਦੇ ਵਿਕਾਸ ਤੇ ਅਸੀਂ ਪੈਸੇ ਲਾਵਾਂਗੇ ਜੀ ਤੇ ਸਰ 3.5 ਸਾਲ ਤੋਂ ਸਾਨੂੰ ਇਹਦਾ ਇੱਕ ਵੀ ਪੈਸਾ ਨਹੀਂ ਆਇਆ ਹੈਗਾ ਤੇ ਜਿਹਦੇ ਕਰਕੇ ਸਾਡੇ ਪਿੰਡ ਦਾ ਡਵੈਲਪਮੈਂਟ ਜਾਂ ਸਾਡੇ ਪਿੰਡ ਦਾ ਵਿਕਾਸ ਰੁਕਿਆ ਹੋਇਆ ਹੈ ਜੀ ਕਿੰਨੇ ਕਿੰਨਾ ਮੰਥਲੀ ਰੈਂਟ ਕਿੰਨਾ ਸੀ ਭਾਜੀ ਦਾ ਮੰਥਲੀ ਰੈਂਟ ਸਾਰੇ ਦਾ ਹੈਗਾ ਜੀ ਤਕਰੀਬਨ 2 ਲੱਖ ਦੇ ਤਕਰੀਬ ਹੈਗਾ ਹੈ ਜੀ 2 ਲੱਖ ਦੇ ਕਰੀਬ ਹੈਗਾ ਹਾਂਜੀ ਹਾਂਜੀ ਜੀ ਨਹੀਂ ਮੰਥਲੀ ਰੈਂਟ 2 ਲੱਖ ਦੇ ਕਰੀਬ ਹੈ ਸਾਲ ਦਾ ਸਰ ਸਾਲ ਦਾ ਜੀ ਸਾਲ ਦਾ 2 ਲੱਖ ਰੁਪਏ ਹਾਂਜੀ ਸਾਲ ਦਾ ਪੂਰਾ ਜੀ ਯਾਨੀ ਕਿ 6 ਲੱਖ ਰੁਪਏ ਦੇ ਕਰੀਬ ਤੁਹਾਡਾ ਹੈਗਾ ਨਾ 6 ਤੋਂ ਸਰ ਪਲੱਸ ਹੋਣਾ ਆਪਾਂ ਮੋਟਾ ਮੋਟਾ ਲਾ ਕੇ ਰੱਖ ਲੈਣਾ 6 ਲੱਖ ਰੁਪਈਆ ਜਿਹੜਾ ਹੈਗਾ ਸਾਡਾ ਇਹਨਾਂ ਵੱਲ ਜਿਹੜਾ ਪੈਂਡਿੰਗ ਪਿਆ ਹੋਇਆ ਆ ਓਕੇ ਹਾਂਜੀ ਠੀਕ ਆ ਭਾਜੀ ਜਿਹੜਾ ਤੁਸੀਂ ਤਾਲਾ ਲਗਾਇਆ ਇਹ ਪੂਰੀ ਪੰਚਾਇਤ ਦੀ ਸਹਿਮਤੀ ਨਾਲ ਲਾਇਆ ਜਾਂ ਤੁਸੀਂ ਪੂਰੀ ਪੰਚਾਇਤ ਦੀ ਸਹਿਮਤੀ ਨਾਲ ਲਾਇਆ ਆ ਪੂਰਾ ਪੂਰੀ ਪੰਚਾਇਤ ਦੇ ਵੀਡੀਓ ਸਾਹਿਬ ਦੇ ਸੈਕਟਰ ਸਾਹਿਬ ਦੇ ਧਿਆਨ ਚ ਲਗਾ ਕੇ ਅਸੀਂ ਤਾਲਾ ਜਿੱਥੇ ਤਾਲਾ ਲਗਾ ਕੇ ਜਾਣਾ ਆ ਜੀ ਜਦ ਕਿ ਸਾਡੀ ਐਸ ਡੀ ਐਮ ਸਾਹਿਬ ਨਾਲ ਇਹਨਾਂ ਨੇ ਗੱਲ ਵੀ ਕਰਾਈ ਸੀ ਫਲੋਰ ਜੀ ਤੇ ਉਹਨਾਂ ਨਾਲ ਮੇਰੀ ਖੁਦ ਗੱਲ ਹੋਈ ਸੀ ਫੋਨ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਕਲਾਰਕ ਨਾਲ ਗੱਲ ਕਰੋ ਸਾਡਾ ਕੋਈ ਮਤਲਬ ਨਹੀਂ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਸਾਡੇ ਪਿੰਡ ਦੀ ਜ਼ਮੀਨ ਆ ਅਸੀਂ ਤਾਲਾ ਲਗਾਤਾ ਆ ਜੀ ਤੇ ਸਾਨੂੰ ਜਾਂ ਤਾਂ ਲੈ ਕੇ ਰੂਪ ਤੇ ਜਿ ਦੇ ਦੇਣ कि 10 ਦਿਨ ਤੱਕ ਜਾਂ 15 ਦਿਨ ਤੱਕ ਅਸੀਂ ਜੋ ਵੀ ਤੁਹਾਡਾ ਪੈਂਡਿੰਗ ਬਿਲ ਬੈਲੈਂਸ ਪਿਆ ਆ ਅਸੀਂ ਉਹ ਪੇ ਕਰਦਾਂਗੇ ਤਾਂ ਅਸੀਂ ਇਥੋਂ ਤਾਲਾ ਖੋਲ ਲਾਂਗੇ ਠੀਕ ਹੈ ਜਿੱਦਾਂ ਜਿੱਦਾਂ ਅੱਜ ਲੋਕਾਂ ਜਿਨ੍ਹਾਂ ਦੀ ਡੇਟਾ ਚੱਕੀਆਂ ਹੋਈਆਂ ਜਿਨ੍ਹਾਂ ਨੇ ਟਰਾਈ ਦੇਣੀ ਹੈ ਇਥੇ ਅਣਕੇ ਲਾਈਸੈਂਸ ਉਹ ਸਾਰੇ ਪ੍ਰਸ਼ਾਸਨ ਦੋਗਾ ਜਿਹੜਾ ਇਥੇ ਸਟਾਫ ਹੈਗਾ ਇਸ ਟਾਈਮ ਮੌਜੂਦਾ ਜਿਹੜੇ ਹੈਗੇ ਆ ਕਲਰਕ ਹੈਗੇ ਜਾਂ ਮੈਂ ਆਪਣੇ ਜਿਹੜੇ ਵੀ ਹੈਗੇ ਇਥੇ ਮੁਲਾਜ਼ਮ ਜਿਹੜੇ ਹੈਗੇ ਅਫਸਰ ਹੈਗੇ ਆ ਉਹ ਸਾਰੇ ਇਸ ਜੋ ਗੱਲ ਦਾ ਜਵਾਬ ਦੇਣ ਜਿਨ੍ਹਾਂ ਨੇ ਅਪਾਇੰਟਮੈਂਟਾਂ ਚੱਕੀਆਂ ਜਾਂ ਜਿਨ੍ਹਾਂ ਦੀਆਂ ਟਰਾਈਆਂ ਹੈਗੀਆਂ ਉਹਦਾ ਜਵਾਬ ਦੇਣ ਸਾਰ ਇਸ ਟਾਈਮ ਜਿਹੜਾ ਇਥੇ ਮ ਉਹ ਆ ਸਰ ਸਾਡੀ ਪੰਚਾਇਤ ਨਹੀਂ ਹੈਗੀ ਠੀਕ ਆਦਰਵਾਇਜ਼ ਤੁਹਾਨੂੰ ਕੋਈ ਆਸ਼ਵਾਸ਼ਣ ਵਧੀਆ ਨਹੀਂ ਮਿਲਦਾ ਪ੍ਰਸ਼ਾਸਨ ਵੱਲੋਂ ਤਾਂ ਫਿਰ ਤੁਹਾਡਾ ਅਗਲਾ ਸਟੈਪ ਕੀ ਹੈ ਬਾਜੀ ਸਾਡਾ ਸਰ ਅਗਲਾ ਸਟੈਪ ਇਹੀ ਆ ਸਰ ਜੋ ਇਹਨਾਂ ਨਾਲ ਸਾਡਾ ਸਾਲ ਬਾਅਦ ਐਗਰੀਮੈਂਟ ਹੁੰਦਾ ਆ ਉਹ ਅਸੀਂ ਕੈਨਸਲ ਕਰਾਂਗੇ ਤਾਂ ਇੱਥੇ ਪਰਮਾਨੈਂਟ ਜਿਉਂ ਤਾਂ ਅਸੀਂ ਟੈਂਪਰੇਰੀ ਲਗਾਇਆ ਹੋਇਆ ਆ ਸਾਨੂੰ ਲੈਕਟਰੀ ਰੂਪ ਚ ਦੇ ਦੇਣ ਜੇ ਨਹੀਂ ਸਾਰੇ ਲੈਕਟਰੀ ਰੂਪ ਚ ਦਿੰਦੇ ਜਾਂ ਸਾਡੇ ਨਾਲ ਇੱਦਾਂ ਹੀ ਕਰਨਗੇ ਇਹ ਫਿਰ ਸਾਰੇ ਅਸੀਂ ਪਰਮਾਨੈਂਟ ਇੱਥੇ ਜਿੰਦਾ ਲਗਾਵਾਂਗੇ ਜੀ ਠੀਕ ਹਾਂਜੀ ਕੀ ਤੁਹਾਡਾ ਸ਼ੁਭਨਾਮ ਕੀ ਹੈ ਜੀ ਮੇਰਾ ਨਾਮ ਦੀ ਵਿਕਾਸ ਮਾਲ ਕੀ ਮੈਂ ਮੈਂਬਰ ਪੰਚਾਇਤ ਜੀ